Guru Nanak Dev Ji ਦੀਆਂ ਸਾਰੀਆਂ ਯਾਤਰਾਵਾਂ ਦੇ ਸਭ ਤੋਂ ਖਾਸ ਅਤੇ ਨਜ਼ਦੀਕੀ ਸਾਥੀ ਭਾਈ ਮਰਦਾਨਾ ਜੀ ਸਨ। ਭਾਈ ਮਰਦਾਨਾ ਜੀ ਮਿਰਾਸੀ ਜਾਤੀ ਨਾਲ ਸੰਬੰਧਿਤ ਸਨ, ਜਿਸ ਨੂੰ ਉਸ ਸਮੇਂ ਦੇ ਸਮਾਜ ਵਿੱਚ ਨੀਵੀਂ ਜਾਤੀ ਮੰਨਿਆ ਜਾਂਦਾ ਸੀ। ਇੱਕ ਖੱਤਰੀ ਕੁਲ ਦੇ ਨਾਨਕ ਦਾ ਇੱਕ ਨੀਵੀਂ ਜਾਤੀ ਦੇ ਵਿਅਕਤੀ ਨਾਲ ਹਮੇਸ਼ਾ ਇਕੱਠੇ ਰਹਿਣਾ, ਇਕੱਠੇ ਭੋਜਨ ਕਰਨਾ ਅਤੇ ਇਕੱਠੇ ਸਫ਼ਰ ਕਰਨਾ ਉਸ ਸਮੇਂ ਦੀ ਸਭ ਤੋਂ ਵੱਡੀ ਸਮਾਜਿਕ ਕ੍ਰਾਂਤੀ ਸੀ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਨਾ ਸਿਰਫ ਆਪਣਾ ਰਬਾਬੀ ਅਤੇ ਸਾਥੀ ਬਣਾਇਆ, ਬਲਕਿ ਉਹਨਾਂ ਨੂੰ ਭਾਈ ਕਹਿ ਕੇ ਬੁਲਾਇਆ। ਉਹਨਾਂ ਦਾ ਅਟੂਟ ਸੰਬੰਧ ਇਹ ਸਪਸ਼ਟ ਕਰਦਾ ਹੈ ਕਿ ਰੱਬ ਦੀ ਨਜ਼ਰ ਵਿੱਚ ਹਰ ਇਨਸਾਨ ਬਰਾਬਰ ਹੈ ਅਤੇ ਜਾਤੀ ਪਾਤ ਲਈ ਅਸਲ ਧਰਮ ਵਿੱਚ ਕੋਈ ਥਾਂ ਨਹੀਂ ਹੈ। Guru Nanak Dev Ji ਨੇ ਉਸ ਸਮੇਂ ਦੇ ਸਮਾਜ ਵਿੱਚ ਫੈਲੀ ਛੂਤ-ਛਾਤ ਅਤੇ ਜਾਤੀ ਭੇਦ ਦੇ ਖਿਲਾਫ ਜ਼ੋਰਦਾਰ ਆਵਾਜ਼ ਉਠਾਈ। ਉਹਨਾਂ ਨੇ ਮੰਨਿਆ ਕਿ ਜਦੋਂ ਪਰਮਾਤਮਾ ਇੱਕ ਹੈ, ਤਾਂ ਉਸ ਦੇ ਬਣਾਏ ਹੋਏ ਸਾਰੇ ਇਨਸਾਨ ਵੀ ਉਸ ਦੀ ਇੱਕੋ ਜੋਤ ਦਾ ਹਿੱਸਾ ਹੋਣ ਕਰਕੇ ਬਰਾਬਰ ਹਨ। ਇਸ ਸਿਧਾਂਤ ਨੂੰ ਅਮਲੀ ਰੂਪ ਦੇਣ ਲਈ ਲੰਗਰ ਅਤੇ ਪੰਗਤ ਦੀ ਪ੍ਰਥਾ ਸ਼ੁਰੂ ਕੀਤੀ ਗਈ, ਜਿੱਥੇ ਰਾਜਾ ਅਤੇ ਰੰਕ ਯਾਨੀ ਭਿਖਾਰੀ, ਉੱਚਾ ਤੇ ਨੀਵਾਂ ਸਾਰੇ ਇੱਕੋ ਸੱਤਰ ਤੇ ਬੈਠ ਕੇ ਭੋਜਨ ਛਕਦੇ ਹਨ। ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਸਾਰੀ ਮਨੁੱਖੀ ਜਾਤੀ ਨੂੰ ਇੱਕ ਹੀ ਪਛਾਣੋ। ਸਤਿ ਸ਼੍ਰੀ ਅਕਾਲ।